ਸਿੰਘ ਪੰਡੋਰੀ ਇੱਥੇ ਪਹੁੰਚਿਆ, ਕਿੱਦਾਂ ਦਾ ਲੱਗਿਆ, ਕੰਮ ਕਿੱਦਾਂ ਦਾ ਕਰ ਰਿਹਾ?
ਬਹੁਤ ਵਧੀਆ ਕਰ ਰਿਹਾ ਕੰਮ ਸਾਡਾ, ਹਰ ਇੱਕ ਸੁਣਵਾਈ ਸਾਡੀ ਹੋ ਰਹੀ ਹੈ।
ਕੰਮ ਕਾਰ ਸਾਰੇ ਹੋ ਰਹੇ ਜੀ?
ਹਾਂਜੀ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਨਹੀਂ, ਨਹੀਂ, ਕੋਈ ਪਰੇਸ਼ਾਨੀ ਨਹੀਂ, ਅਸੀਂ ਆਪਣੇ ਘਰ ਦੇ ਮੈਂਬਰਾਂ ਵਾਂਗੂ ਨਾਲ
ਪਰ ਮੈਂ ਅੱਜ ਦੇ ਬੱਚਿਆਂ ਨੂੰ
ਸਰ, ਇੱਕ ਮਿੰਟ ਗੱਲ ਵਿੱਚ ਰੋਕਦੇ ਹਾਂ। ਤੁਸੀਂ ਨੌਕਰੀ ਦਾ ਜ਼ਿਕਰ ਕੀਤਾ ਤੇ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਵੀ ਤੁਸੀਂ ਕਿਹੜੀ ਕਿਹੜੀ ਜੌਬ ਕੀਤੀ?
ਮੈਂ ਬਤੌਰ ਪੁਲਿਸ ਦੇ ਵਿੱਚ ਨੌਕਰੀ ਕੀਤੀ ਜੀ 1992 ਦੇ ਵਿੱਚ। ਮਹਿਤਪੁਰ ਦੇ ਵਾਸੀਆਂ ਨੂੰ ਵੀ ਆਹ ਹਾਲਾਤ ਕੀਤੇ ਪਏ ਆ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ। ਹੁਣੇ ਤੁਹਾਨੂੰ ਦਿਖਾਲਦੇ ਆ, ਇੱਕ 6 ਲੱਖ ਰੁਪਈਏ ਦੀ ਕੰਧ ਕੀਤੀ ਆ ਤੇ ਉੱਤੇ 20,000 ਤੋਂ ਘੱਟ ਇੱਟ ਲੱਗੀ ਆ ਨੀਂਹ ਤੋਂ ਲੈ ਕੇ।
ਕਹਿੰਦੇ ਕਿ ਪੰਜਾਬ ਪੁਲਿਸ ਦੇ ਸੁਭਾਅ 'ਚ ਮਿੱਠਾ ਬਹੁਤ ਘੱਟ ਆਉਂਦਾ ਜੀ। ਤੁਹਾਡੇ ਸੁਭਾਅ 'ਚ ਬੜਾ ਫਰਕ ਹੈ, ਸੁਭਾਅ ਬੜਾ ਮਿੱਠਾ ਹੈ, ਪਰ ਉੱਥੇ ਵੀ ਇੱਦਾਂ ਕਰਦੇ ਸੀ, ਹਾਂਜੀ ਕਿੱਦਾਂ ਜੀ, ਬੈਠ ਜਾਓ, ਸੋਟਾ ਮਾਰੀਏ ਕਿ ਨਾ?
ਨਹੀਂ, ਗੱਲ ਇਹ ਆ ਜੀ, ਇੱਕ ਫੈਮਿਲੀ ਦੇ ਵਿੱਚ ਸਾਰਿਆਂ ਦੇ ਇੱਕੋ ਜਿਹਾ ਸੁਭਾਅ ਨਹੀਂ ਹੋ ਸਕਦੇ। ਚਾਹੇ ਦੋ ਭਰਾ ਆ, ਇੱਕ ਸਾਡੀ ਭੈਣ ਆ, ਸਾਡੇ ਤਿੰਨਾਂ ਦੇ ਜਿਹੜੇ ਸੁਭਾਅ ਉਹ ਨਹੀਂ ਮਿਲਦੇ।
NNR news ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਮੁੱਦਾ ਕੁਝ ਖਾਸ ਤੇ ਕੁਝ ਅਹਿਮ ਵੀ ਹੈ, ਕਿਉਂਕਿ ਹਰ ਇੱਕ ਬੰਦਾ ਮਰਨ ਤੋਂ ਬਾਅਦ ਆਖਰੀ ਜੋ ਘਰ ਹੈ, ਸ਼ਮਸ਼ਾਨ ਘਾਟ ਹੀ ਹੁੰਦਾ ਤੇ ਹਰ ਇੱਕ ਨੇ ਉੱਥੇ ਜਾਣਾ ਹੈ। ਤੇ ਅੱਜ ਖਾਸ ਗੱਲ ਕੀ ਹੈ ਕਿ ਮੈਂ ਪਹਿਲਾਂ ਗੱਲ ਮੈਂ ਕੀਤੀ ਨਹੀਂ, ਤੁਹਾਡੇ ਸਾਹਮਣੇ ਮੈਂ ਦੱਸ ਰਿਹਾ। ਪਰਮਿੰਦਰ ਸਿੰਘ ਪੰਡੋਰੀ ਹਲਕਾ ਇੰਚਾਰਜ ਸ਼ਾਹਕੋਟ ਦੇ ਨੇ। 7 ਵਜੇ ਦਾ ਟਾਈਮ ਸੀ, ਕਹਿੰਦੇ ਕਿ 7 ਵਜੇ ਆਵਾਂਗੇ, ਤੇ ਅਸੀਂ ਜਦੋਂ ਇੱਥੇ ਪਹੁੰਚੇ ਤੇ 7 ਵਜੇ ਅਸੀਂ ਜਦੋਂ ਪਹੁੰਚੇ ਤੇ ਸਾਡੇ ਤੋਂ ਵੀ ਪਹਿਲਾਂ ਪਹੁੰਚੇ ਹੋਏ ਸੀ। ਆਮ ਲੀਡਰ ਜਦੋਂ ਦੇਖਦੇ ਆ, ਅੱਧਾ ਅੱਧਾ ਘੰਟਾ, 35 35, 40 40, ਘੰਟਾ ਘੰਟਾ ਵੀ ਲੇਟ ਹੋ ਜਾਂਦਾ ਤੇ ਬੰਦੇ ਇੰਤਜ਼ਾਰ ਵੇਟ ਕਰਦੇ ਆ ਕਿ ਆਉਣ ਵਾਲੇ ਆ। ਤੇ ਜਦੋਂ ਉਹ ਆਏ ਤੇ ਆਪਣੇ ਆਪ ਹੀ ਕੰਮ ਲੱਗ ਗਏ। ਤੁਸੀਂ ਵੀਡੀਓ 'ਚ ਪਹਿਲਾਂ ਸ਼ਾਟ ਸਾਰੇ ਦੇਖ ਚੁੱਕੇ ਹੋ ਕਿ ਕੰਮ ਕਰ ਰਹੇ ਸੀ। ਇਹਨਾਂ ਨੂੰ ਕੁਝ ਅਸੀਂ ਦੱਸਿਆ ਨਹੀਂ, ਅਚਾਨਕ ਅਸੀਂ ਇੱਥੇ ਪਹੁੰਚੇ ਤੇ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਬੜਾ ਇੱਕ ਵੱਡਾ ਕੰਮ ਹੈ, ਕਾਫੀ ਸਮੇਂ ਤੋਂ ਲਟਕਿਆ ਹੋਇਆ ਸੀ ਜੋ ਤੁਸੀਂ ਅੱਜ ਕਰਵਾ ਰਹੇ ਹੋ, ਔਰ ਲੇਬਰ ਦੇ ਵਾਂਗੂ ਆਪ ਵੀ ਕੰਮ ਕਰ ਰਹੇ ਹੋ ਤੁਸੀਂ ਅੱਜ।
ਪਹਿਲਾਂ ਤਾਂ ਸਾਰੇ ਹੀ ਵੀਰਾਂ ਨੂੰ ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਨਗਰ ਪੰਚਾਇਤ ਮਹਿਤਪੁਰ ਦੇ ਵਿੱਚ ਜਦੋਂ ਜਾਇਜ਼ਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਔਰ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਆ, ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਜੀ ਆ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਦੇ ਨਿਰਦੇਸ਼ਾਂ ਦੇ ਉੱਤੇ ਅਸੀਂ ਇੱਕ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਹਾਂ। ਅੱਜ ਸ਼ਮਸ਼ਾਨ ਘਾਟ ਦਾ ਹਾਲ ਦੇਖਿਆ ਵੀ ਜੇ ਕੋਈ ਦੇਖੇ ਤੇ ਮੇਰਾ ਖਿਆਲ ਉਹ ਸ਼ਮਸ਼ਾਨ ਘਾਟ ਨਹੀਂ ਕਿਹਾ ਜਾਂਦਾ, ਉਹ ਤਾਂ ਇੱਕ ਬੰਜਰ ਪਈ ਜ਼ਮੀਨ ਜਿਹਦੇ ਵਿੱਚ ਕਾਹੀ, ਸੱਪ, ਜਿਹਦੇ ਵਿੱਚ ਮੈਂ ਕਹਿ ਸਕਦਾ ਵੀ ਉੱਦਾਂ ਹੀ ਕਿਤੇ ਕੋਈ ਸੰਸਕਾਰ ਕਰਨ ਲਈ ਕੋਈ ਜਗ੍ਹਾ ਨਹੀਂ। ਮੈਂ ਕੈਮਰਾ ਮਾਰ ਕੇ ਤੁਸੀਂ ਵੀ ਦਿਖਾਲ ਦਿਓ ਸਾਰੇ ਮਹਿਤਪੁਰ ਦੇ ਵਾਸੀਆਂ ਨੂੰ ਵੀ ਆਹ ਹਾਲਾਤ ਕੀਤੇ ਪਏ ਆ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ। ਹੁਣੇ ਤੁਹਾਨੂੰ ਦਿਖਾਲਦੇ ਹਾਂ, ਇੱਕ 6 ਲੱਖ ਰੁਪਈਏ ਦੀ ਕੰਧ ਕੀਤੀ ਆ ਤੇ ਉੱਤੇ 20,000 ਤੋਂ ਘੱਟ ਇੱਟ ਲੱਗੀ ਆ ਨੀਂਹ ਤੋਂ ਲੈ ਕੇ, ਤੇ ਰੁਪਈਆ ਲਾਇਆ 6 ਲੱਖ। ਇਹ ਜੋ ਸਾਰੇ ਹੀ ਐਦਾਂ ਦੇ ਮੁੱਦੇ ਆ, ਮੈਂ ਲੱਗਾ ਹੁਣ ਕਢਾਉਣ, ਨਾਲੇ ਤਾਂ ਪਤਾ ਲੱਗ ਜੂਗਾ ਵੀ ਕਿਹੜੇ ਬੰਦੇ ਨੇ ਇਹ 6 ਲੱਖ ਰੁਪਈਏ 'ਚ ਕੰਧ ਕੀਤੀ ਆ ਤੇ ਕਿੰਨੇ ਪੈਸੇ ਇਹਨੂੰ ਪਾਸ ਹੋ ਕੇ ਆਏ ਆ। ਅਸੀਂ ਤਾਂ ਇੱਕ ਆਮ ਵਰਕਰ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਵੀ ਜੇ ਤੁਸੀਂ ਵਰਕਰ ਬਣ ਕੇ ਕੰਮ ਕਰੋਗੇ ਤੇ ਸ਼ਾਇਦ ਸਾਡੇ ਲੋਕਾਂ ਦੀ ਸੁਣਵਾਈ ਹੋਊਗੀ। ਜੇ ਲੀਡਰ ਬਣ ਕੇ ਗੱਡੀਆਂ 'ਚ ਬੈਠ ਕੇ ਇੰਟਰਵਿਊ ਦਓਗੇ, ਦਫ਼ਤਰਾਂ 'ਚ ਬੈਠ ਕੇ ਇੰਟਰਵਿਊ ਦਓਗੇ, ਤੇ ਮੇਰਾ ਖਿਆਲ ਹੈ ਉਹ ਕੰਮ ਨਹੀਂ ਸਿਰੇ ਚੜੂਗਾ। ਮੈਂ ਤੁਹਾਡਾ NRIਆਂ ਦਾ ਧੰਨਵਾਦ ਕਰਦਾ ਜੋ ਤੁਸੀਂ ਬਿਨਾਂ ਦੱਸੇ ਤੋਂ ਇੱਥੇ ਪਹੁੰਚੇ ਹੋ। ਮੈਂ ਤੁਹਾਡੇ ਤੋਂ ਬੜੀ ਆਸ ਰੱਖਦਾ ਵੀ ਤੁਸੀਂ ਸਾਰੇ ਜਣੇ ਵੀ ਇਦਾਂ ਦੀਆਂ ਚੀਜ਼ਾਂ ਨੂੰ ਕਵਰ ਕਰਿਆ ਕਰੋ, ਜੇ ਤੋਂ ਸਾਨੂੰ, ਸਾਡੀ ਪਬਲਿਕ ਨੂੰ ਪਤਾ ਲੱਗ ਸਕੇ ਵੀ ਸਾਡੇ 'ਚ ਕੀ ਘਪਲੇ ਹੋ ਰਹੇ ਆ। ਤੁਸੀਂ ਦੇਖ ਰਹੇ ਹੋ, ਕੈਮਰਾ ਤੁਹਾਡੇ ਵੱਲ ਨੂੰ ਘੁਮਾਉਂਦੇ ਆ ਵੀ ਕਿੰਨਾ ਇੱਥੇ ਗੰਦ ਆ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਅਸੀਂ ਜਦੋਂ ਸਾਡਾ ਕੋਈ ਪਰਿਵਾਰ ਦਾ ਜੀਅ ਚਲੇ ਜਾਂਦਾ, ਸਾਡੇ ਰਿਸ਼ਤੇਦਾਰ ਵੀ ਆਉਂਦੇ ਆ ਔਰ ਸਾਡੇ ਯਾਰ ਦੋਸਤ ਮਿੱਤਰ ਵੀ ਆਉਂਦੇ ਆ, ਜਿਹੜੇ ਦੇਖ ਕੇ ਕਹਿ ਦਿੰਦੇ ਆ, ਯਾਰ ਤੁਹਾਡੇ ਪਿੰਡ ਦਾ ਜਾਂ ਸ਼ਹਿਰ ਦਾ ਕੋਈ ਨਗਰ ਵਾਸੀ ਦੇ ਇੱਥੋਂ ਦਾ ਹੈ ਹੀ ਨਹੀਂ ਵਾਲੀ ਵਾਰਸ। ਤੇ ਮੈਂ ਇਸ ਚੀਜ਼ ਨੂੰ, ਸੋਚ ਨੂੰ ਰੱਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ, ਮਨੀਸ਼ ਸਿਸੋਦੀਆ ਜੀ ਦੀ ਸੋਚ ਨੂੰ ਇੱਕ ਸਲਾਮ ਕਰਦਾ, ਜਿਨ੍ਹਾਂ ਨੇ ਛੋਟੇ ਛੋਟੇ ਗਰਾਊਂਡ ਤੋਂ ਤੁਰ ਕੇ ਅੱਜ ਸਾਨੂੰ ਇਹਨਾਂ ਨੂੰ ਸੇਧ ਦਿੱਤੀ ਆ ਵੀ ਤੁਸੀਂ ਗਰਾਊਂਡ ਤੇ ਜਾਇਆ ਕਰੋ, ਨਾ ਕਿ ਦਫ਼ਤਰਾਂ 'ਚ ਬੈਠੋ। ਦਫ਼ਤਰਾਂ 'ਚ ਬੈਠਣ ਦਾ ਕੋਈ ਫਾਇਦਾ ਨਹੀਂ, ਤੁਸੀਂ ਪਬਲਿਕ ਦੇ ਵਿੱਚ ਜਾ ਕੇ ਉਹਨਾਂ ਦੀ ਗੱਲ ਜ਼ਰੂਰ ਸੁਣੋ। ਅਸੀਂ ਉਹ ਸੁਣਨੀ ਅੱਜ ਤੋਂ ਸ਼ੁਰੂ ਕਰ ਦਿੱਤੀ ਆ, ਕਿਉਂਕਿ ਸਿੱਖਣ ਨੂੰ ਬੜਾ ਕੁਝ ਮਿਲਦਾ। ਸਾਡੇ ਤੋਂ ਬਹੁਤ ਜ਼ਿਆਦਾ ਸੀਨੀਅਰ ਆ, ਜੇ ਉਹ ਸੀਨੀਅਰ ਆ, ਅੱਜ ਸਾਫ਼ ਸੁਥਰੀ ਸਰਕਾਰ ਕੇਜਰੀਵਾਲ ਸਾਹਿਬ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਬੜੀ ਸੇਧ ਦਿੱਤੀ ਆ ਪੰਜਾਬ ਨੂੰ। ਜੇ ਮੈਂ ਕੰਮ ਗਿਣਾਉਣ ਲੱਗਾ, ਕਾਫੀ ਸਮਾਂ ਲੱਗ ਜਾਣਾ। ਮੈਂ ਇੱਥੇ ਤੁਹਾਡਾ ਪ੍ਰੈਸ ਰਿਪੋਰਟਰਾਂ ਦਾ ਪਹੁੰਚਣ ਤੇ ਧੰਨਵਾਦ ਕਰਦਾ। ਸਭ ਤੋਂ ਵੱਡਾ ਧੰਨਵਾਦ ਸਾਡੀ ਪੰਜਾਬ ਸਰਕਾਰ ਦਾ, ਕੇਜਰੀਵਾਲ ਸਾਹਿਬ ਦਾ, ਮਨੀਸ਼ ਸਿਸੋਦੀਆ ਸਾਹਿਬ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਕ ਸੰਦੇਸ਼, ਵਧੀਆ ਸੰਦੇਸ਼ ਦਿੱਤਾ, ਤੁਸੀਂ ਗਰਾਊਂਡ ਤੇ ਕੰਮ ਕਰੋ, ਤੇ ਅੱਜ ਤੋਂ ਅਸੀਂ ਆਹ ਗਰਾਊਂਡ ਤੇ ਕੰਮ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਸਾਰੇ ਵਰਕਰ ਅਸੀਂ ਇਸ ਗਰਾਊਂਡ ਤੇ, ਨਾ ਮੈਂ ਕਹਿ ਸਕਦਾ ਵੀ ਮੈਂ ਇਹਨਾਂ ਦਾ ਲੀਡਰ ਆ, ਨਾ ਮੈਂ ਇਹ ਕਹਿ ਸਕਦਾ ਮੇਰੇ ਵਰਕਰ ਆ, ਅਸੀਂ ਸਾਰੇ ਵਰਕਰ ਆ, ਇੱਕ ਵਰਕਰ ਆ, ਅਸੀਂ ਪੰਜਾਬ ਲਈ ਕੰਮ ਕਰਦੇ ਆ ਔਰ ਇਦਾਂ ਹੀ ਮਿਹਨਤ ਕਰਦੇ ਰਵਾਂਗੇ। ਇਸ ਮਿਹਨਤ ਦਾ ਪਰਮਾਤਮਾ ਜ਼ਰੂਰ ਸਾਰਿਆਂ ਨੂੰ ਫਲ ਦਊਗਾ। ਸੋ ਬੁਲਾਉਣਾ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਦੋ ਹੋਰ ਸਵਾਲ ਆ, ਕਿੱਦਾਂ ਕਿ ਹਲਕਾ ਸ਼ਾਹਕੋਟ ਤੁਸੀਂ ਵੱਖ-ਵੱਖ ਥਾਵਾਂ ਤੇ ਤੁਸੀਂ ਜਾਂਦੇ ਹੋ, ਸਮੇਂ ਤੋਂ ਵੀ ਪਹਿਲਾਂ ਪਹੁੰਚ ਜਾਂਦੇ ਹੋ, ਔਰ ਗੱਲ ਕਿ ਕਿੰਨੇ ਕੁ ਸ਼ਮਸ਼ਾਨ ਘਾਟ ਸੀਗੇ? ਵੈਸੇ ਗਿਣਤੀ ਤੇ ਕਰਨੀ ਔਖੀ ਹੋ ਜੂ ਕਿ ਸਾਰਿਆਂ ਦੇ ਇਦਾਂ ਸੀ ਕਿ ਹਾਲਾਤ ਕਿਸੇ ਦੇ ਕੋਈ ਸੁਧਰੇ ਵੀ ਹੋਏ ਸੀਗੇ?
ਨਹੀਂ, ਇਹ ਮੈਂ ਇਹ ਨਹੀਂ ਕਹਿ ਸਕਦਾ ਵੀ ਸਾਰਿਆਂ ਦੇ ਇਦਾਂ, ਪਰ ਕੁਛ ਜਿਹੜੇ ਹੈਗੇ ਅੱਜ ਦਾ 235 ਪਿੰਡ ਆ, ਚਾਰ ਸਾਡੇ 'ਚ ਸ਼ਹਿਰ ਆਉਂਦੇ ਆ, ਜਿਨ੍ਹਾਂ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਗਰਾਊਂਡਾਂ ਪਈਆਂ ਸੀ, ਜਿਹੜੀਆਂ ਅੱਜ ਜਿੱਥੇ ਮੈਂ ਖੜਾ ਇੱਥੇ ਵੀ ਨਾਲ ਹੀ ਇੱਕ ਗਰਾਊਂਡ ਅਸੀਂ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਸਫਾਈ ਕਰ ਚੁੱਕੀ ਆ, ਅਸੀਂ ਮਿੱਟੀ ਪਾਉਣ ਲੱਗੇ ਹਾਂ। ਉਸ ਗਰਾਊਂਡ ਨੂੰ ਵੀ ਅਸੀਂ ਸਾਫ਼ ਸੁਥਰਾ ਕਰਕੇ ਬੱਚਿਆਂ ਦੇ ਖੇਡਣ ਲਈ ਬਣਾਉਣ ਲੱਗੇ ਹਾਂ। ਪਰ ਸਾਨੂੰ ਸਾਰੇ ਕੰਮ ਜ਼ਰੂਰੀ ਆ ਵੀ ਅਸੀਂ ਸਾਰੇ ਕੰਮਾਂ ਵੱਲ ਦੇਖ ਰਹੇ ਹਾਂ, ਜਿੱਥੇ ਜਿੱਥੇ ਵੀ ਕੋਈ ਇਦਾਂ ਦਾ ਪਿਆ ਆ, ਅਸੀਂ ਆਪ ਗਰਾਊਂਡ ਤੇ ਜਾ ਕੇ ਉਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਕਰਾਵਾਂਗੇ। ਇਹ ਸਾਡਾ ਇੱਕ ਫਰਜ਼ ਵੀ ਬਣਦਾ, ਜੇ ਪਰਮਾਤਮਾ ਨੇ ਕੋਈ ਅਹੁਦਾ ਦਿੱਤਾ ਆ ਤੇ ਉਹਦਾ ਅਸੀਂ ਸਹੀ ਵਰਤੋਂ ਕਰੀਏ ਔਰ ਪਬਲਿਕ ਦੇ ਵਿੱਚ ਅਸੀਂ ਆਪ ਰੂਬਰੂ ਹੋਈਏ, ਜਿਹਦੇ ਨਾਲ ਸਾਡੇ ਮਨ ਨੂੰ ਵੀ ਸ਼ਾਂਤੀ ਆਵੇ ਔਰ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਵਾਕਿਆ ਵੀ ਇਹ ਗਰਾਊਂਡ ਤੇ ਆ ਕੇ ਇਹ ਕੰਮ ਲੋਕਾਂ ਦਾ ਕਰਵਾਉਂਦੇ।
ਸਰ, ਮਹਿਤਪੁਰ 'ਚ ਇੱਕ ਹੋਰ ਤੁਸੀਂ ਬੜਾ ਵੱਡਾ ਉਪਰਾਲਾ ਕੰਮ ਕੀਤਾ ਕਿ ਸੀਵਰ ਦਾ ਕੰਮ ਸਭ ਤੋਂ ਕਾਫੀ ਸਮੇਂ ਤੋਂ ਲਟਕਿਆ ਹੋਇਆ ਸੀਗਾ, ਸ਼ੁਰੂਆਤ ਤੁਸੀਂ ਕਰਤੀ, ਕੰਮ ਉਹ ਚੱਲ ਰਿਹਾ। ਤਾਂ ਸਰ, ਇਹ ਜੋ ਕੰਮ ਸੀਵਰ ਦਾ ਕੰਮ ਚੱਲ ਰਿਹਾ, ਕਿੰਨੇ ਕੁ ਟਾਈਮ 'ਚ ਕੰਪਲੀਟ ਹੋ ਜਾਊਗਾ ਔਰ ਜੋ ਸ਼ਹਿਰ ਵਾਸੀ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਹਿਤਪੁਰ ਦਾ ਜਿਹੜਾ ਸੀਵਰੇਜ ਦਾ ਕੰਮ ਸੀ, ਕਾਫੀ ਲੰਮੇ ਸਮੇਂ ਤੋਂ ਅਟਕਿਆ ਪਿਆ ਸੀਗਾ, ਜਿਹਦੇ ਵੱਲ ਇਹਨਾਂ ਧਿਆਨ ਹੀ ਨਹੀਂ ਦਿੱਤਾ ਪੁਰਾਣੀਆਂ ਸਰਕਾਰਾਂ। ਜੇ ਧਿਆਨ ਦੇ ਦਿੰਦੀਆਂ, ਸ਼ਾਇਦ ਸਾਨੂੰ ਆਹ ਅੱਜ ਕੰਮ ਨਾ ਕਰਨੇ ਪੈਂਦੇ, ਅਸੀਂ ਹੋਰ ਕੰਮਾਂ ਨੂੰ ਸ਼ੁਰੂ ਕਰਦੇ। ਪਰ ਅੱਜ ਮਹਿਤਪੁਰ ਦੇ ਵਿੱਚ ਲਗਭਗ ਸੀਵਰੇਜ ਪੈ ਚੱਲਿਆ ਆ, ਕੁਝ ਸਮੇਂ ਦੇ ਵਿੱਚ ਇਹਨੂੰ ਵੀ ਕੰਪਲੀਟ ਕਰ ਦਿੱਤਾ ਜਾਊ, ਕਿਉਂਕਿ ਲੋਕਾਂ ਦੀਆਂ ਕੁਝ ਸ਼ਿਕਾਇਤਾਂ ਹੈਗੀਆਂ ਵੀ ਜੇ ਸੀਵਰੇਜ ਪੱਟਿਆ, ਪੱਟ ਕੇ ਤੇ ਉਹਦੇ ਤੇ ਸੜਕ ਤੁਰੰਤ ਬਣਨੀ ਚਾਹੀਦੀ ਆ। ਪਰ ਮੈਂ ਇਹ ਚੀਜ਼ ਦੱਸ ਦੇਵਾਂ, ਸਾਰੇ ਬੜੇ ਸੂਝਵਾਨ ਔਰ ਕੰਮਾਂ ਕਾਰਾਂ ਵਾਲੇ ਆਦਮੀ ਆ। ਜਦੋਂ ਆਪਾਂ ਇੱਕ ਸੀਵਰੇਜ ਪਾਉਂਦੇ ਆ, ਘੱਟ ਤੋਂ ਘੱਟ 15 ਫੁੱਟ ਪੁੱਟ ਕੇ ਉਹਨੂੰ ਬੈਠਣ ਲਈ ਜ਼ਮੀਨ ਲਈ ਉੱਤੇ ਪਾਣੀ ਛੱਡ ਕੇ ਸਮਾਂ ਲੱਗਦਾ। ਜੇ ਆਪਾਂ ਇਦਾਂ ਹੀ ਉਹਦੇ ਉੱਤੇ ਸੜਕ ਬਣਾ ਦਿੰਦੇ ਆ ਤੇ ਮੇਰਾ ਖਿਆਲ ਕੁਛ ਸਮਾਂ ਕੱਢੂਗਾ ਜੋ ਸੜਕ ਸਾਰੀ ਅੰਦਰ ਧੱਸ ਜਾਊਗੀ। ਤੇ ਮੈਂ ਇਹ ਬੇਨਤੀ ਕਰਦਾ ਵੀ ਕਿਸੇ ਵੀ ਕੰਮ ਲਈ, ਕਿਸੇ ਵੀ ਕੰਮ ਲਈ ਕੁਝ ਸਮਾਂ ਲੱਗਦਾ। ਸਮੇਂ ਦੇ ਹਿਸਾਬ ਨਾਲ ਅਸੀਂ ਪਹਿਲ ਦੇ ਆਧਾਰ ਤੇ ਇਸ ਚੀਜ਼ ਨੂੰ ਦੇਖ ਰਹੇ ਹਾਂ ਵੀ ਜਲਦੀ ਤੋਂ ਜਲਦੀ ਮਹਿਤਪੁਰ ਦਾ ਜੋ ਰਹਿੰਦਾ ਕੰਮ ਆ, ਉਹ ਪੂਰਾ ਕਰ ਸਕੀਏ।
ਸਰ, 7 ਵਜੇ ਤੋਂ ਪਹਿਲਾਂ ਪਹੁੰਚੇ ਹੋਏ ਸੀਗੇ, 7 ਵਜੇ ਦਾ ਸਾਨੂੰ ਟਾਈਮ ਮਿਲਿਆ ਸੀਗਾ ਵੀ 7 ਵਜੇ ਕਿਸੇ ਨੇ ਦੱਸਿਆ, ਪਰ ਤੁਸੀਂ ਸਾਨੂੰ ਕਾਲ ਵਗੈਰਾ ਨਹੀਂ ਕੀਤੀ। ਚਲੋ ਕੋਈ ਨਹੀਂ, ਅੱਗੇ ਤੋਂ ਕਰ ਲਿਓ, ਅਸੀਂ ਲਗਾਤਾਰ ਸਾਥ ਦੇਵਾਂਗੇ। ਤਾਂ ਸਰ, ਇੰਨੀ ਐਨਰਜੀ, ਸਵੇਰੇ ਉੱਠ ਕੇ ਟਾਈਮ ਨਾਲ ਆ ਜਾਣਾ। ਲੋਕ ਪੁੱਛਦੇ ਆ, ਕਹਿੰਦੇ ਕਿ ਪਿੰਦਰ ਨੂੰ ਐਨਰਜੀ ਕਿੱਥੋਂ ਆਉਂਦੀ ਹੈ? ਟਾਈਮ ਨਾਲ ਟਾਈਮ 7 ਵਜੇ ਦਾ ਕਈ ਵਾਰ ਦਿੱਤਾ ਹੁੰਦਾ ਤੇ ਕਹਿੰਦੇ ਆ 6 ਵਜੇ ਵੀ ਜਾਂਦਾ, ਤੇ ਪੁਰਾਣੇ ਲੀਡਰ ਘੰਟਾ ਘੰਟਾ ਲੇਟ ਆਉਂਦੇ ਸੀਗੇ।
ਦੇਖੋ ਜੀ, ਹਰ ਇੱਕ ਕੰਮ ਦਾ ਨਸ਼ਾ ਕਹਿ ਸਕਦਾ ਮੈਂ ਵੀ ਹਰ ਇੱਕ ਕੰਮ ਦੀ ਇੱਕ ਹੈਬਿਟ ਬਣ, ਚਾਹੇ ਉਹ ਸਵੇਰ ਨੂੰ ਉੱਠ ਕੇ ਆਪਦੇ ਜਿੰਮ ਕਰਦਾ, ਚਾਹੇ ਸਵੇਰ ਨੂੰ ਉੱਠ ਕੇ ਆਪਦੇ ਪਸ਼ੂ ਦੇਖਦਾ ਜਾਂ ਖੇਤੀਬਾੜੀ ਦੇਖਦਾ, ਹਰ ਇੱਕ ਕੰਮ ਦਾ ਇੱਕ ਨਸ਼ੇ ਦੇ ਤੌਰ ਤੇ ਨਸ਼ਾ ਲੱਗ ਜਾਂਦਾ। ਜਿੱਦਾਂ ਹੁਣ ਸਾਨੂੰ ਨਸ਼ਾ ਲੱਗਾ ਆ ਭਗਵੰਤ ਮਾਨ ਸਾਹਿਬ ਦਾ ਵੀ ਅਸੀਂ ਹਰ ਇੱਕ ਗਰਾਊਂਡ ਦੇ ਉੱਤੇ ਜਾ ਕੇ ਅਸੀਂ ਕੰਮ ਕਰਾਉਣਾ, ਇੱਕ ਦਿਲੋਂ ਸਾਡੀ ਚਾਹਤ ਆ ਵੀ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਏ। ਜੇ ਤੁਸੀਂ ਗੱਲ ਕਹੋ ਤਾਂ ਅਸੀਂ ਲਗਭਗ ਚਾਹੇ ਰਾਤ ਨੂੰ 12 ਵਜੇ ਸੌਂਈਏ, ਚਾਹੇ 1 ਵਜੇ ਸੌਂਈਏ, ਸਵੇਰੇ ਹਰ ਰੋਜ਼ ਅਸੀਂ 5 ਵਜੇ ਰੈਡੀ ਹੁੰਦੇ ਹਾਂ, ਕਿਉਂਕਿ ਜੇ ਅਸੀਂ ਸਵੇਰੇ ਸਵੇਰੇ ਉੱਠ ਕੇ ਜਿਹੜਾ ਕੰਮ ਕਰ ਲੈਂਦੇ ਹਾਂ ਉਹਦੇ ਨਾਲ ਦੀ ਰੀਸ ਨਹੀਂ। ਸਾਨੂੰ ਇਹ ਜੋ ਐਨਰਜੀ ਆ, ਇਹ ਸਾਡੀ ਆਪਦੀ ਸਰਕਾਰ ਦੀ ਐਨਰਜੀ ਆ, ਸਾਡੇ ਵਰਕਰਾਂ ਦੀ ਐਨਰਜੀ ਆ, ਜਿਹੜੀ ਅਸੀਂ ਲੈ ਕੇ ਅਸੀਂ ਭੱਜੇ ਫਿਰਦੇ ਹਾਂ।
ਇੱਕ ਗੱਲ ਜੀ, 6 ਲੱਖ ਦੀ ਕੰਧ ਦਾ ਜ਼ਿਕਰ ਤੁਸੀਂ ਕੀਤਾ, ਇੱਕ ਹੋਰ ਇੱਥੇ ਸਾਬਕਾ ਸਰਪੰਚ ਵੀ ਸੀ, ਮੈਂ ਨਾਂ ਲੈਣ ਤੋਂ ਵੀ ਨਹੀਂ ਗੁਰੇਜ਼ ਕਰੂੰਗਾ, ਬਾਬਾ ਨੰਦੂ ਉਹਨੂੰ ਕਹਿੰਦੇ ਆ, ਜਾਣਦੇ ਸੀਗੇ। ਕਹਿੰਦੇ ਕਿ 6 ਲੱਖ ਦੀ ਕੰਧ ਹੀ ਬਣੀ ਸੀ ਤੇ ਅਕਾਲੀ ਦਲ ਦੀ ਉਦੋਂ ਸਰਕਾਰ ਸੀ, ਭਾਜਪਾ ਦੇ ਨਾਲ ਗੱਠਜੋੜ ਸੀਗਾ, ਤੇ ਕੰਧ ਕਿੰਨੀ ਕੁ ਲੰਮੀ ਆਪਾਂ ਸਾਰੇ ਦੇਖ ਚੁੱਕੇ ਆ। ਇੰਨੇ ਪੈਸੇ 6 ਲੱਖ ਦੇ ਵਿੱਚ ਕੀ ਸਮਝਦੇ ਹੋ, ਕੀ ਸੀਗਾ ਜੀ ਇਹ?
ਦੇਖੋ ਜੀ, ਇਹ ਤਾਂ ਹੁਣ ਜਾਂ ਤਾਂ ਪਰਮਾਤਮਾ ਜਾਣਦਾ ਜਾਂ ਉਹ ਜਾਣਦੇ ਆ। ਜ਼ਰੂਰ ਇਹਦੀ ਮੈਂ ਹੁਣ ਇਨਕੁਆਇਰੀ ਕਰਾਉਣ ਲੱਗਾ ਵੀ 6 ਲੱਖ ਦੇ ਵਿੱਚ ਸਿਰਫ ਇਹੀ ਕੰਧ ਬਣੀ ਆ ਕਿਉਂ? ਮੈਂ ਕਿਸੇ ਵੀ ਓਨਾ ਚਿਰ ਮਾੜਾ ਨਹੀਂ ਕਹਿੰਦਾ, ਕਿਉਂਕਿ ਆਪਾਂ ਪਹਿਲਾਂ ਇਹਨੂੰ ਇੱਕ ਜਾਂਚ ਕਰ ਲਈਏ। ਅੱਜ ਹੀ ਸਰਪੰਚ ਸਾਹਿਬ ਮੇਰੇ ਕੋਲ ਆਏ ਸੀ ਔਰ ਸਾਡੇ ਈਓ ਸਾਹਿਬ, ਉਹਨਾਂ ਨਾਲ ਪੁੱਛ ਕੇ ਆਪਾਂ ਦੇਖਦੇ ਹਾਂ ਵੀ 6 ਲੱਖ ਰੁਪਈਆ ਇਹਨਾਂ ਨੇ ਕਿੱਥੇ ਲਾਇਆ। ਆਪਾਂ ਸਾਰੇ ਇਸ ਗੱਲ ਦੀ ਕੋ ਕਰਾਂਗੇ। ਜੇ ਕਿਤੇ ਪੁਰਾਣੀਆਂ ਸਰਕਾਰਾਂ, ਮੈਂ ਗੁਰੇਜ਼ ਨਹੀਂ ਕਰੂੰਗਾ ਗੱਲ, ਪੁਰਾਣੀਆਂ ਸਰਕਾਰਾਂ ਕਿਤੇ ਧਿਆਨ ਦੇ ਦਿੰਦੀਆਂ ਤਾਂ ਮੇਰਾ ਖਿਆਲ ਪੰਜਾਬ ਇੱਕ ਸੋਨੇ ਦੀ ਚਿੜੀ ਬਣਦਾ, ਜੋ ਅੱਜ ਨਸ਼ਿਆਂ ਦੇ ਵਿਰੁੱਧ ਅਸੀਂ ਅੱਜ ਇੱਦਾਂ ਦੇ ਕੈਂਪ ਲੈ ਲਓ ਜਾਂ ਕਰ ਰਹੇ ਹਾਂ, ਪਿੰਡੋਂ ਪਿੰਡ ਜਾ ਕੇ ਨਸ਼ੇ ਛਡਾਊ ਦੇ ਕੰਮ ਕਰ ਰਹੇ ਹਾਂ, ਉਹ ਅੱਜ ਨਾ ਕਰਨੇ ਪੈਂਦੇ, ਅਸੀਂ ਹੋਰ ਕੰਮਾਂ ਤੇ ਲੱਗਦੇ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਇਹ ਕਰੀ ਗਏ, ਪਰ ਇਹ ਬਹੁਤ ਗਲਤ ਹੋਇਆ। ਜੇ ਕਿਤੇ ਪੂਰੇ ਪੈਸੇ ਲੱਗਦੇ ਹਰੇਕ ਕੰਮ ਦੇ ਤੇ ਅੱਜ ਅਸੀਂ ਜਿੰਨੇ ਪੈਸੇ ਖਰਚ ਕੀਤੇ ਹੋਏ ਆ, ਉਹ ਦਿਸਦੇ ਸਾਨੂੰ ਵੀ ਆਹ ਖਰਚ ਕੀਤੇ ਆ। ਇਹਦੀ ਮੈਂ ਇਨਕੁਆਇਰੀ ਕਰਾਉਣ ਲੱਗਾ ਜੀ, ਜ਼ਰੂਰ ਕਰਾ ਕੇ ਦਊਂਗਾ। ਜਿਹਨੇ ਵੀ ਕਿਸੇ ਨੇ ਖਾਧਾ ਜ਼ਰੂਰ ਕੱਢ ਕੇ ਦਿਆਂਗੇ। ਮੈਂ ਤਾਂ ਇਹ ਕਹਿੰਦਾ।
ਸਰ, ਹਲਕਾ ਸ਼ਾਹਕੋਟ ਤੇ ਤੁਸੀਂ ਹਲਕਾ ਇੰਚਾਰਜ ਹੋ, ਪਰ ਉਸ ਤੋਂ ਪਹਿਲਾਂ ਤੁਸੀਂ ਪਲੇਅਰ ਵੀ ਹੋ। ਹਲਕਾ ਇੰਚਾਰਜ ਦੇ ਸ਼ਾਇਦ ਸ਼ਾਹਕੋਟ ਦੇ ਲੋਕ ਜਾਣਦੇ ਹੋਣਗੇ, ਪਰ ਪਲੇਅਰ ਦੇ ਤੌਰ ਤੇ ਪੂਰਾ ਪੰਜਾਬ ਕੀ ਪੂਰਾ ਵਰਲਡ ਤੁਹਾਨੂੰ ਜਾਣਦਾ। ਸਾਰਿਆਂ ਦੇ ਲਈ ਕੋਈ ਖਾਸ ਸੁਨੇਹਾ ਅੱਜ ਦੇਣਾ ਚਾਹੋ?
ਮੈਂ ਤਾਂ ਜੀ ਦੇਖੋ ਜੀ, ਪਹਿਲਾਂ ਇੱਕ ਪਲੇਅਰ ਦੇ ਤੌਰ ਤੇ 18-19 ਸਾਲ ਮੈਂ ਇੱਕ ਪਲੇਅਰ ਰਿਹਾ, ਨੌਕਰੀ ਵੀ ਕੀਤੀ, ਪਰ ਮੈਂ ਅੱਜ ਦੇ ਬੱਚਿਆਂ ਨੂੰ
ਸਰ, ਇੱਕ ਮਿੰਟ ਗੱਲ ਵਿੱਚ ਰੋਕਦੇ ਹਾਂ। ਤੁਸੀਂ ਨੌਕਰੀ ਦਾ ਜ਼ਿਕਰ ਕੀਤਾ ਤੇ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਵੀ ਤੁਸੀਂ ਕਿਹੜੀ ਕਿਹੜੀ ਜੌਬ ਕੀਤੀ
ਮੈਂ ਬਤੌਰ ਪੁਲਿਸ ਦੇ ਵਿੱਚ ਨੌਕਰੀ ਕੀਤੀ ਜੀ 1992 ਦੇ ਵਿੱਚ, 1993 ਦੇ ਵਿੱਚ।
ਜੋ ਵੀ ਘਰ ਦੇ ਹਾਲਾਤ ਨੂੰ ਦੇਖਦੇ ਹੋਏ ਨੌਕਰੀ ਕੀਤੀ, ਉਸ ਤੋਂ ਬਾਅਦ ਚੇਂਜ ਹੁੰਦਾ ਗਿਆ, ਚੇਂਜ ਹੁੰਦਾ ਗਿਆ। ਉਸ ਤੋਂ ਬਾਅਦ ਅੱਜ ਜੇ ਅੱਜ ਸਿਆਸਤ ਵਿੱਚ ਪਰਮਾਤਮਾ ਲੈ ਕੇ ਆਇਆ ਤੇ ਮੈਂ ਆਪਦੀ ਸਰਕਾਰ ਦਾ ਵੀ ਧੰਨਵਾਦ ਕਰਦਾ ਜੋ ਉਹਨਾਂ ਨੇ ਸਾਨੂੰ ਕੰਮ ਕਰਨ ਦਾ ਮੌਕਾ ਦਿੱਤਾ। ਅਸੀਂ ਕੰਮ ਕਰਾਂਗੇ। ਜਿਹੜੀ ਤੁਸੀਂ ਗੱਲ ਕਰਦੇ ਹੋ ਸੁਨੇਹਾ ਦੇਣ ਦੀ, ਉਹ ਮੈਂ ਸੁਨੇਹਾ ਇਹ ਦੇਣਾ ਚਾਹੁੰਦਾ ਵੀ ਅੱਜ ਦੇ ਬੱਚੇ ਜੋ ਸਾਡੇ ਭਟਕ ਚੁੱਕੇ ਸੀ, ਹੁਣ ਹਰ ਇੱਕ ਪਿੰਡ ਦੇ ਵਿੱਚੋਂ ਫੋਨ ਆਉਂਦਾ, ਬਾਈ ਜੀ ਸਾਡੀ ਗਰਾਊਂਡ ਵੀ ਬਣਨੀ ਚਾਹੀਦੀ, ਸਾਡੀ ਵੀ ਬਣਨੀ ਚਾਹੀਦੀ ਆ। ਪਹਿਲਾਂ ਗਰਾਊਂਡਾਂ ਵੀ ਪਈਆਂ ਸੀ, ਬੱਚਾ ਵੀ ਕੋਈ ਗਰਾਊਂਡ ਨਹੀਂ ਸੀ ਜਾਂਦਾ, ਪਰ ਹੁਣ ਦੇਖਦੇ ਹਾਂ ਪਿੰਡਾਂ ਦੇ ਵਿੱਚ ਬੱਚੇ ਆਉਣੇ ਸ਼ੁਰੂ ਹੋ ਗਏ ਗਰਾਊਂਡਾਂ ਦੇ ਵਿੱਚ। ਤੇ ਮੈਨੂੰ ਇਹ ਬੜੀ ਖੁਸ਼ੀ ਆ, ਜੇ ਮੈਂ ਸਪੋਰਟਸ ਨਾਲ ਰਿਲੇਟਡ ਸੀਗਾ, ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਅਸੀਂ ਗਰਾਊਂਡਾਂ ਨੂੰ ਬਣਾਈਏ। ਅਸੀਂ ਜੋ ਸਾਨੂੰ ਆਦੇਸ਼ ਮਿਲੇ ਆ ਉਹਨਾਂ ਦੇ ਹਿਸਾਬ ਨਾਲ ਅਸੀਂ ਛੱਪੜਾਂ ਦਾ ਕੰਮ ਕਰਾਈਏ। ਅਸੀਂ ਪਹਿਲ ਦੇ ਆਧਾਰ 'ਤੇ ਇਸ ਕੰਮ ਤੇ ਹੁਣ ਜੁਟੇ ਹੋਏ ਆ। ਸਾਡੀ ਨੀਂਦ ਨੂੰਦ ਦਾ ਕੋਈ ਚੱਕਰ ਨਹੀਂ। ਅਸੀਂ ਸਾਰੇ ਜਿੰਨੇ ਵੀ ਪੰਜਾਬ ਦੇ ਵਰਕਰ ਆ, ਅਸੀਂ ਵਰਕਰ ਹੀ ਕਹਿ ਸਕਦੇ, ਨਾ ਮੈਂ ਹਲਕਾ ਇੰਚਾਰਜ ਇਹਨਾਂ ਲਈ ਆ ਤੇ ਨਾ ਹੀ ਮੇਰੇ ਲਈ ਵਰਕਰ ਆ। ਅਸੀਂ ਸਾਰੇ ਜਣੇ ਰਲ ਮਿਲ ਕੇ ਭੈਣ ਭਰਾ ਅਸੀਂ ਇਸ ਪੰਜਾਬ ਦੇ ਦੁਆਲੇ ਲੱਗੇ ਹੋਏ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਪੰਜਾਬ ਉਸੇ ਲਾਈਨ ਤੇ ਆ ਜਾਵੇ ਜਿਹੜਾ ਅਸੀਂ ਸੁਪਨਾ ਦੇਖਿਆ ਹੋਇਆ। ਸੋ ਮੈਂ ਤੁਹਾਡਾ ਇੱਥੇ ਪਹੁੰਚਣ ਦੇ ਸਾਰਿਆਂ ਦਾ ਧੰਨਵਾਦ ਕਰਦਾ।
ਸਰ, ਇੱਕ ਮੇਰਾ ਲਾਸਟ ਸਵਾਲ ਰਹਿ ਗਿਆ ਮੇਰੇ ਵੱਲੋਂ ਆ। ਕਹਿੰਦੇ ਕਿ ਪੰਜਾਬ ਪੁਲਿਸ ਦੇ ਸੁਭਾਅ 'ਚ ਮਿੱਠਾ ਬਹੁਤ ਘੱਟ ਆਉਂਦਾ ਜੀ, ਤੁਹਾਡੇ ਸੁਭਾਅ 'ਚ ਬੜਾ ਫਰਕ ਹੈ, ਸੁਭਾਅ ਬੜਾ ਮਿੱਠਾ ਹੈ, ਪਰ ਉੱਥੇ ਵੀ ਇੱਦਾਂ ਕਰਦੇ ਸੀ, ਹਾਂਜੀ ਕਿੱਦਾਂ ਜੀ, ਬੈਠ ਜਾਓ, ਸੋਟਾ ਮਾਰੀਏ ਕਿ ਨਾ?
ਨਹੀਂ ਜੀ, ਗੱਲ ਇਹ ਆ ਜੀ, ਇੱਕ ਫੈਮਿਲੀ ਦੇ ਵਿੱਚ ਸਾਰਿਆਂ ਦੇ ਇੱਕੋ ਜਿਹਾ ਸੁਭਾਅ ਨਹੀਂ ਹੋ ਸਕਦੇ। ਚਾਹੇ ਦੋ ਭਰਾ ਆ, ਇੱਕ ਸਾਡੀ ਭੈਣ ਆ, ਸਾਡੇ ਤਿੰਨਾਂ ਦੇ ਜਿਹੜੇ ਸੁਭਾਅ ਉਹ ਨਹੀਂ ਮਿਲਦੇ। ਪੰਜਾਬ ਤਾਂ ਬਹੁਤ ਵੱਡਾ, ਜੇ ਮੈਂ ਕਹਾਂ ਵੀ ਪੁਲਿਸ ਅਫਸਰ ਸਾਰੇ ਇਦਾਂ ਕਰਦੇ ਆ, ਸਾਰੇ, ਨਹੀਂ ਜੀ, ਬਿਲਕੁਲ ਗਲਤ ਗੱਲ ਆ।
ਸਾਰੇ ਚੰਗੇ, ਸਾਰੇ ਮਾੜੇ ਵੀ ਨਹੀਂ ਹੁੰਦੇ।
ਨਹੀਂ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਕਿਤੇ ਹੋਣਗੇ 10-15% ਜਿਹੜੇ ਕਿਤੇ ਨਹੀਂ, ਚਲੋ, ਇਹ ਤਾਂ ਪਰਮਾਤਮਾ ਦੀ ਦੇਣ ਆ ਜੀ।
ਤੁਹਾਡਾ ਬਹੁਤ ਫਰਕ ਹੈ ਜੀ ਉਹਨਾਂ ਵਿੱਚੋਂ।
ਮੈਂ ਧੰਨਵਾਦ ਕਰਦਾ ਉਹ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸਾਨੂੰ ਇਸ ਰਾਸਤੇ ਤੇ ਪਾਇਆ। ਮੈਂ ਸੋ ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਹੁਣ ਕੀਮਤੀ ਸਮਾਂ ਦੇਣ ਲਈ। ਤਾਂ ਮੇਰੇ ਨਾਲ ਸੀ ਹਲਕਾ ਇੰਚਾਰਜ ਸ਼ਾਹਕੋਟ ਪਰਮਿੰਦਰ ਸਿੰਘ ਪੰਡੋਰੀ। ਤਾਂ ਅੱਜ ਇੱਕ ਸ਼ਮਸ਼ਾਨ ਘਾਟ ਦੀ ਸਫਾਈ ਕਰਵਾਈ ਹੈ, ਕਹਿੰਦੇ ਲਗਾਤਾਰ ਅਸੀਂ ਇਹ ਕੰਮ ਕਰਾਂਗੇ। ਦੂਜੀ ਗੱਲ, ਇਹ ਤਸਵੀਰ ਦੇਖ ਸਕਦੇ ਹੋ ਕਿ ਕੰਧ ਦੀ ਗੱਲ ਹੋਈ ਹੈ, ਉਸ ਦੇ ਬਤੌਰ ਵੀ ਆਪਾਂ ਗੱਲਬਾਤ ਕਰਾਂਗੇ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Mahatpur.